ਪ੍ਰੋਗਰਾਮ ਨਿਰਪੱਖ ਟਾਕ ਵਿੱਚ ਤੁਹਾਡਾ ਸਵਾਗਤ ਹੈ। ਮੈਂ ਜਗਸੀਰ ਸਿੰਘ ਸੰਧੂ ਅੱਜ ਫੇਰ ਇੱਕ ਅਜਿਹਾ ਮੁੱਦਾ ਲੈ ਕੇ ਤੁਹਾਡੇ ਨਾਲ ਮੁਖਾਤਿਬ ਹੋ ਰਿਹਾ ਹਾਂ, ਜਿਹੜੇ ਮੁੱਦੇ ਦੀ ਆਪਾਂ ਪਹਿਲਾਂ ਵੀ ਚਰਚਾ ਕਰ ਚੁੱਕੇ ਹਾਂ ਜੀ। ਸੋ ਨਵੇਂ ਤੋਂ ਨਵੀਆਂ ਜਿਹੜੀਆਂ ਗੱਲਾਂ ਕਈ ਵਾਰ ਸਾਡੇ ਸਾਹਮਣੇ ਆ ਰਹੀਆਂ, ਸਾਡੇ ਸਮਾਜ ਦੇ ਵਿੱਚ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਕੁਰੀਤੀਆਂ ਜਾਂ ਇਸ ਤਰ੍ਹਾਂ ਦੇ ਚਲਣ ਜਿਹੜੇ ਨਵੇਂ ਨਵੇਂ ਚੱਲ ਰਹੇ ਨੇ, ਜਿਹੜੇ ਕਿ ਪੱਛਮੀ ਸੱਭਿਆਚਾਰ ਦੇ ਵਿੱਚੋਂ ਆਇਆ, ਜਿਹੜੇ ਸਾਡੇ ਸੱਭਿਆਚਾਰ ਦਾ ਅੰਗ ਨਹੀਂ ਹੈਗੇ, ਪਰ ਅਸੀਂ ਮਾਡਰਨ ਹੁੰਦਿਆਂ ਹੁੰਦਿਆਂ ਨੇ ਉਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਕੁਰੀਤੀਆਂ ਅਪਣਾ ਲਈਆਂ ਨੇ, ਜਿਹਦਾ ਖਮਿਆਜਾ ਸਾਨੂੰ ਭੁਗਤਣਾ ਪੈ ਰਿਹਾ ਹੈਗਾ। ਸੋ ਇਹ ਨਵਾਂ ਖਮਿਆਜਾ, ਅਸੀਂ ਪਹਿਲਾਂ ਵੀ ਇਸ ਗੱਲ ਦਾ ਖਦਸ਼ਾ ਪ੍ਰਗਟ ਕੀਤਾ ਸੀ, ਜਿਹੜਾ ਨਵੇਂ ਖਮਿਆਜੇ ਦੀ ਗੱਲ ਕਰਦੇ ਹਾਂ, ਤੇ ਭੁਗਤਣਾ ਪੈ ਰਿਹਾ ਹੈਗਾ ਲਿਵ ਇਨ ਰਿਲੇਸ਼ਨਸਿਪ ਦੇ ਵਿੱਚੋਂ। ਸੋ ਲਿਵ ਇਨ ਰਿਲੇਸ਼ਨਸਿਪ ਇੱਕ ਅਜਿਹਾ ਕਲਚਰ ਆਪਣਾ ਅਡੋਪਟ ਕਰ ਲਿਆ ਸਾਡੇ ਲੋਕਾਂ ਨੇ, ਜਿਹੜਾ ਕਿ ਬਾਹਰਲਾ ਫੋਰਨ ਦਾ ਕਲਚਰ ਸੀਗਾ। ਅੰਗਰੇਜ਼ਾਂ ਨੂੰ ਦੇਖ ਕੇ ਖਾਸ ਕਰਕੇ ਉਹਨਾਂ ਦੀ ਤਰਜ਼ ਦੇ ਉੱਪਰ ਦੋ ਬਾਲਗ ਜੋੜੇ ਆ ਜਿਹੜੇ ਉਹ ਆਪਸ ਵਿੱਚ ਹੀ ਇਕੱਠੇ ਰਹਿਣ ਲੱਗ ਜਾਂਦੇ ਆ ਤੇ ਉਹਨੂੰ ਨਾਮ ਦੇ ਦਿੱਤਾ ਜਾਂਦਾ ਲਿਵ ਇਨ ਰਿਲੇਸ਼ਨਸਿਪ ਦਾ। ਹਾਲਾਂਕਿ ਉਹ ਵਿਆਹ ਨਹੀਂ ਕਰਵਾਇਆ ਹੁੰਦਾ, ਦੋ ਬਿਨਾਂ ਵਿਆਹ ਤੋਂ ਇਸ ਤਰ੍ਹਾਂ ਦੋ ਔਰਤ ਅਤੇ ਮਰਦ ਆ ਜਿਹੜੇ ਬਾਲਗ, ਉਹ ਇਕੱਠੇ ਰਹਿਣਾ ਸ਼ੁਰੂ ਕਰ ਦਿੰਦੇ ਨੇ ਔਰ ਉਹਦੇ 'ਤੇ ਉਹਨੂੰ ਨਾਮ ਨਵਾਂ ਇੱਕ ਇਸ ਤਰ੍ਹਾਂ ਦਾ ਦੇ ਦਿੱਤਾ ਜਾਂਦਾ ਹੈ ਲਿਵ ਇਨ ਰਿਲੇਸ਼ਨਸਿਪ ਦਾ, ਜਿਹੜਾ ਕਿ ਸਾਡੇ ਸਮਾਜ ਦੇ ਵਿੱਚ ਪਹਿਲਾਂ ਵਿਵਰਜਿਤ ਸੀ। ਸਾਡੇ ਸਮਾਜ ਦੇ ਵਿੱਚ ਜੇ ਕੋਈ ਮਤਲਬ ਇਸ ਤਰ੍ਹਾਂ ਬਾਲਗ ਜੋੜੇ ਇਕੱਠੇ ਰਹਿਣੇ ਸੀ, ਉਹਨਾਂ ਦਾ ਵਿਆਹ ਕਰਵਾਉਣਾ ਬਹੁਤ ਜ਼ਰੂਰੀ ਸੀਗਾ, ਜਾਂ ਉਹ ਪਰਿਵਾਰ ਦੀ ਸਹਿਮਤੀ ਨਾਲ ਹੋ ਜਾਂਦਾ ਅਤੇ ਜਾਂ ਫਿਰ ਕਈ ਵਾਰ ਜੇ ਪਰਿਵਾਰ ਨਹੀਂ ਸੀ ਮੰਨਦੇ, ਕੋਈ ਕੋਰਟ ਮੈਰਿਜ ਕਰਵਾ ਲੈਂਦਾ, ਕੋਈ ਲਵ ਮੈਰਿਜ ਹੋ ਜਾਂਦੀ। ਸੋ ਇਸ ਤਰ੍ਹਾਂ ਦਾ ਚੱਲਣ ਤਾਂ ਸੀਗਾ, ਪਰ ਇਹ ਬਿਨਾਂ ਵਿਆਹ ਤੋਂ ਹੀ ਜਿਹੜਾ ਇਸ ਤਰ੍ਹਾਂ ਰਹਿਣਾ ਸੀਗਾ, ਇਹ ਫੋਰਨ ਦਾ ਕਲਚਰ ਅਡੋਪਟ ਕਰ ਲਿਆ। ਅਤੇ ਇਸੇ ਤਰ੍ਹਾਂ ਹੀ ਪਿਛਲੇ ਦਿਨਾਂ ਦੇ ਵਿੱਚ ਵੀ ਆਪਾਂ ਗੱਲ ਕੀਤੀ ਸੀ ਸ਼ੂਗਰ ਡੈਡੀ ਦੀ, ਸ਼ੂਗਰ ਮੰਮੀ ਦੀ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਕੁਰੀਤੀਆਂ ਸਾਡਾ ਸਮਾਜ ਹੈ ਜਿਹੜਾ ਅਪਣਾਉਂਦਾ ਤੁਰਿਆ ਜਾ ਰਿਹਾ ਹੈਗਾ। ਇਹ ਮਾਡਰਨ ਹੋਣ ਦੇ ਨਾਂ ਦੇ ਉੱਪਰ ਹੈ ਜਾਂ ਸਾਡੇ ਕਲਚਰ ਤੋਂ ਦੂਰ ਜਾ ਕੇ ਆਪਣੇ ਆਪ ਨੂੰ ਮਤਲਬ ਬਹੁਤ ਐਡਵਾਂਸ ਸਮਝਣ ਵਾਲੇ ਲੋਕ ਜਾਂ ਬੜੇ ਪੜ੍ਹੇ ਲਿਖਿਆਂ ਦੀ ਗੱਲ ਕਰ ਲਈਏ ਜਾਂ ਮਤਲਬ ਇਸ ਤਰ੍ਹਾਂ ਬੰਧਨਾਂ ਤੋਂ ਮੁਕਤ ਹੋਣ ਦੀ ਗੱਲ, ਆਜ਼ਾਦੀ ਦੀ ਗੱਲ ਨੂੰ ਇਸ ਨੂੰ ਇਸ ਪਾਸੇ ਵੱਲ ਦੇਖਿਆ ਜਾਂਦਾ, ਕਿਉਂਕਿ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੇ ਜਿਹੜੇ ਇਸ ਤਰ੍ਹਾਂ ਦੇ ਸਮਾਜਿਕ ਸੰਸਕਾਰ ਨੇ, ਇਹ ਸਾਨੂੰ ਸਾਡੇ ਪੁਰਖਾਂ ਨੇ ਦਿੱਤੇ ਹੈਗੇ, ਸਾਡੇ ਸਮਾਜ ਨੇ ਬੈਠ ਕੇ ਬਣਾਏ ਨੇ। ਜਿਹੜੀਆਂ ਇਹ ਵਿਆਹ ਦੀ ਸੰਸਥਾ ਜਾਂ ਇਸ ਤਰ੍ਹਾਂ ਦੇ ਸਾਡੇ ਰਿਸ਼ਤੇ ਨੇਗੇ, ਇਹ ਸਾਡੇ ਸਮਾਜ ਨੇ ਮਤਲਬ ਸਦੀਆਂ ਤੋਂ ਚੱਲੇ ਆਉਂਦੇ ਆ ਇਹ, ਅਤੇ ਸਦੀਆਂ ਹੀ ਲੱਗ ਗਈਆਂ ਹੋਣਗੀਆਂ ਸ਼ਾਇਦ ਇਸ ਤਰ੍ਹਾਂ ਦਾ, ਕਿਉਂਕਿ ਜਦੋਂ ਇਨਸਾਨ ਕਬੀਲਿਆਂ ਦੇ ਵਿੱਚੋਂ ਰਹਿਣਾ ਗੁਜ਼ਰਿਆ, ਮਤਲਬ ਸਿੱਖਿਆ ਗਾ, ਪਹਿਲਾਂ ਜੰਗਲਾਂ ਦੇ ਵਿੱਚੋਂ ਆ ਕੇ ਕਬੀਲਿਆਂ ਦੇ ਵਿੱਚ ਰਹਿਣ ਲੱਗਿਆ, ਤਾਂ ਉਸ ਤੋਂ ਬਾਅਦ ਸਮਾਜ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਵਿਆਹ ਦੀ ਪ੍ਰਥਾ ਇਹ ਸ਼ੁਰੂ ਹੋਈ, ਤਾਂ ਕਿ ਉਸ ਤੋਂ ਬਾਅਦ ਜਿਹੜਾ ਅੱਗੇ ਪਰਿਵਾਰ ਆ ਵੱਧਦੇ ਨੇਗੇ ਅਤੇ ਇੱਕ ਸੰਸਕਾਰ ਇਹਨੂੰ ਕਿਹਾ ਜਾਂਦਾ ਵਾ। ਵੱਖੋ ਵੱਖਰੀਆਂ ਕੌਮਾਂ ਦੇ, ਵੱਖੋ ਵੱਖਰੇ ਲੋਕਾਂ ਦੇ ਵੱਖੋ ਵੱਖਰੇ ਤਰ੍ਹਾਂ ਦੇ ਸੰਸਕਾਰ ਤਾਂ ਹੋ ਸਕਦੇ ਆ, ਪਰ ਵਿਆਹ ਇੱਕ ਪ੍ਰਮਾਣਿਤ ਸਮਾਜ ਦੇ ਵਿੱਚ ਇੱਕ ਪ੍ਰਮਾਣਿਤ ਰਸਮ ਹੈ ਜਿਹੜੀ ਮੰਨੀ ਜਾਂਦੀ ਸੀ। ਪਰ ਇਹਨੂੰ ਲਿਵ ਇਨ ਰਿਲੇਸ਼ਨ ਦਾ ਨਾਂ ਦੇ ਕੇ ਸਾਡੇ ਹੁਣ ਜਿਹੜਾ ਇੱਕ ਨਵਾਂ ਚੱਲਣ ਚੱਲਿਆ ਸੀ, ਇਹਦਾ ਇੱਕ ਕਰੂਰ ਰੂਪ ਆ ਜਿਹੜਾ ਉਹ ਸਾਡੇ ਸਾਹਮਣੇ ਆਇਆ ਹੈਗਾ। ਸੋ ਇਹਦੇ ਵਿੱਚ ਆਪਾਂ ਗੱਲ ਕਰੀਏ ਜੇ ਪੰਜਾਬ ਰਾਜ ਜਿਹੜਾ ਮਹਿਲਾ ਕਮਿਸ਼ਨ ਹੈ, ਉਹਦੇ ਚੇਅਰਪਰਸਨ ਹੈ ਰਾਜ ਰਾਣੀ ਗਿੱਲ, ਉਹਨਾਂ ਨੇ ਕਿਹਾ ਕਿ ਜਦੋਂ ਤੋਂ ਉਹਨਾਂ ਨੇ, ਕਿਉਂਕਿ ਥੋੜ੍ਹਾ ਚਿਰ ਹੀ ਹੋਇਆ ਇਹਨਾਂ ਨੂੰ ਅਹੁਦਾ ਸੰਭਾਲੇ ਨੂੰ, ਤੇ ਜਦੋਂ ਤੋਂ ਇਹਨਾਂ ਨੇ ਅਹੁਦਾ ਸੰਭਾਲਿਆ, ਇਹ ਮਤਲਬ ਇਹ ਪੰਜਾਬ ਵੂਮੈਨ ਕਮਿਸ਼ਨ ਦੇ ਅਹੁਦੇ ਦੇ ਉੱਪਰ ਆਏ ਆ ਇਹ ਚੇਅਰਪਰਸਨ ਦੇ, ਤਾਂ ਉਦੋਂ ਕੁਝ ਮਹੀਨਿਆਂ ਦੇ ਵਿੱਚ ਪੰਜਾਬ ਦੇ ਲਗਾਤਾਰ ਪੰਜਾਬ ਦੇ ਕੋਨੇ-ਕੋਨੇ ਤੋਂ ਲਗਾਤਾਰ ਉਹਨਾਂ ਦੇ ਕੋਲੇ ਇਹ ਜਿਹੜਾ ਲਿਵ ਇਨ ਰਿਲੇਸ਼ਨਸਿਪ ਦੇ ਵਿੱਚ ਰਹਿਣ ਵਾਲੀਆਂ ਲੜਕੀਆਂ ਨੇ, ਉਹਨਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਨੇ। ਉਹ ਕਹਿੰਦੇ ਵੀ ਬੀਤੇ ਹਫਤੇ, ਇੱਕ ਹਫਤੇ ਦੇ ਵਿੱਚ ਹੀ 100 ਤੋਂ ਜ਼ਿਆਦਾ ਸ਼ਿਕਾਇਤ ਉਹਦੇ ਵਿੱਚ ਆਈ ਹੈਗੀ। ਸੋ ਇਹ ਇਸ ਤਰ੍ਹਾਂ ਦਾ ਮਤਲਬ ਹੁਣ ਉਹ ਜਿਹੜੀਆਂ ਇਸ ਤਰ੍ਹਾਂ ਦੀਆਂ ਲੜਕੀਆਂ ਨੇ ਕਦਮ ਚੁੱਕੇ ਸੀਗੇ ਕਦੇ ਲਿਵ ਇਨ ਰਿਲੇਸ਼ਨ ਦੇ ਵਿੱਚ ਰਹਿਣ ਦੇ, ਸਮਾਜ ਦੀਆਂ ਬੰਦਸ਼ਾਂ ਨੂੰ ਤੋੜਦੇ ਹੋਏ, ਆਪਣੇ ਆਪ ਨੂੰ ਆਜ਼ਾਦੀ ਕਹਿੰਦੇ ਹੋਏ, ਪਰਿਵਾਰ ਦੀ ਸਹਿਮਤੀਆਂ ਤੋਂ ਬਿਨਾਂ, ਉਹ ਸਮਾਜ ਦੀ ਪਰਵਾਹ ਕੀਤੇ ਬਿਨਾਂ ਉਹ ਕਿਸੇ ਬੇਗਾਨੇ ਵਿਅਕਤੀ ਦੇ ਨਾਲ ਇਕੱਠੀਆਂ ਰਹਿਣਾ ਸ਼ੁਰੂ ਕਰ ਦਿੱਤਾ ਸੀਗਾ। ਸੋ ਉਹਨਾਂ ਨਾਲ ਹੁਣ ਜਿਹੜਾ ਪੰਜਾਬ ਰਾਜ ਮਹਿਲਾ ਕਮਿਸ਼ਨ ਹੈ, ਉਹਦੇ ਕੋਲੇ ਦਰਖਾਸਤਾਂ ਦਿੱਤੀਆਂ ਨੇ ਤੇ ਉਹ ਕਹਿ ਰਹੀਆਂ ਨੇ ਵੀ ਸਾਡਾ ਸਰੀਰਕ ਸ਼ੋਸ਼ਣ ਕੀਤਾ ਗਿਆ ਗਾ ਇਸ ਦੌਰਾਨ, ਤੇ 100 ਤੋਂ ਜ਼ਿਆਦਾ ਇੱਕ ਹਫ਼ਤੇ ਦੇ ਵਿੱਚ ਸ਼ਿਕਾਇਤਾਂ ਆਈਆਂ ਨੇ। ਪੰਜਾਬ ਦੇ ਕਈ ਧਨੀ ਪਰਿਵਾਰ ਨੇ ਜਿਨ੍ਹਾਂ ਦੀਆਂ ਲੜਕੀਆਂ ਨੇ, ਖਾਂਦੇ ਪੀਂਦੇ ਰੱਜੇ ਪੁੱਜੇ ਪਰਿਵਾਰਾਂ ਦੀਆਂ ਕੁੜੀਆਂ ਵੀ ਨੇ, ਇਹਦੇ ਨਾਲ ਨਾਲ ਕੁਝ ਪਿੰਡਾਂ ਦੇ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਵੀ ਉਹਦੇ ਵਿੱਚ ਸ਼ਾਮਲ ਨੇ, ਜਿਨ੍ਹਾਂ ਨੇ ਸ਼ਿਕਾਇਤਾਂ ਦਰਜ ਕਰਾਈਆਂ ਨੇ। ਤੇ ਇਹਨਾਂ ਨੇ ਕਿਹਾ ਕਿ ਇਹਨਾਂ ਲੜਕੀਆਂ ਨੇ ਆਪਣੀਆਂ ਸ਼ਿਕਾਇਤਾਂ ਦੇ ਵਿੱਚ ਹੀ ਕਿਹਾ ਕਿ ਜਿਹੜਾ ਲਿਵ ਇਨ ਰਿਲੇਸ਼ਨਸਿਪ ਦੇ ਵਿੱਚ ਰਹਿੰਦੇ ਹੋਏ ਉਹਨਾਂ ਨੇ ਖੁਦ ਹੀ ਆਪਣੀ ਜ਼ਿੰਦਗੀ ਆ ਜਿਹੜੀ ਤਬਾਹ ਕਰ ਲਈ ਹੈਗੀ। ਤੇ ਇਹਦੇ ਵਿੱਚ ਜਿਹੜੀ ਬੀਬੀ ਰਾਜ ਰਾਣੀ ਗਿੱਲ ਹੈ, ਜਿਹੜੀ ਵੂਮੈਨ ਕਮਿਸ਼ਨ ਦੀ ਚੇਅਰਪਰਸਨ ਆ, ਉਹ ਕਹਿੰਦੀ ਮੈਂ ਖੁਦ ਸ਼ਿਕਾਇਤਾਂ ਨੂੰ ਦੇਖ ਕੇ ਹੈਰਾਨ ਹੋ ਰਹੀ ਹਾਂ ਕਿ ਕੁੜੀਆਂ ਜਿਹੜਾ ਮਾਡਰਨ ਤੇ ਵਿਦੇਸ਼ੀ ਕਲਚਰ ਦੇ ਵਿੱਚ ਕਿਵੇਂ ਫਸ ਗਈਆਂ, ਤੇ ਇਹਨਾਂ ਦੀ ਹੁਣ ਇਸ ਮਾਮਲੇ ਦੇ ਵਿੱਚ ਉਹ ਜ਼ਿਆਦਾ ਮਦਦ ਵੀ ਨਹੀਂ ਕਰ ਰਹੀਆਂ, ਕਿਉਂਕਿ ਇਹਨਾਂ ਨੇ ਬਹੁਤੇ ਕੇਸ ਆ ਜਿਹੜੇ ਉਹਦੇ ਵਿੱਚ ਲਿਵ ਇਨ ਰਿਲੇਸ਼ਨ ਦੇ ਵਿੱਚ ਰਹਿਣ ਦਾ ਫੈਸਲਾ ਵੀ ਇਹਨਾਂ ਖੁਦ ਕੁੜੀਆਂ ਨੇ ਲਿਆ ਹੋਇਆ ਗਾ। ਉਹ ਕਹਿੰਦੇ ਇਹਦੇ ਵਿੱਚ ਇੰਨੀ ਕੋਈ ਮਦਦ ਵੀ ਨਹੀਂ ਅਸੀਂ ਉਸ ਤਰ੍ਹਾਂ ਦੀ ਕਰ ਸਕਦੇ ਹਾਂ ਵੀ ਜਿਹੜਾ ਇਹ ਇਹਨਾਂ ਨੇ ਫੈਸਲੇ ਆ ਉਹ ਖੁਦ ਹੀ ਇਸ ਤਰ੍ਹਾਂ ਦੇ ਕੀਤੇ ਨੇਗੇ। ਸੋ ਇਹ ਜਿਵੇਂ ਦੱਸਿਆ ਵੀ ਇੱਕ ਹਫ਼ਤੇ ਦੇ ਵਿੱਚ ਹੀ 100 ਤੋਂ ਜ਼ਿਆਦਾ ਸ਼ਿਕਾਇਤ ਉਹਨਾਂ ਨੂੰ ਪੰਜਾਬ ਦੇ ਵੱਖ-ਵੱਖ ਬੀਤੇ ਪਿਛਲੇ ਹਫ਼ਤੇ ਦੇ ਵਿੱਚ ਹੀ ਇੱਕ 100 ਤੋਂ ਜ਼ਿਆਦਾ ਸ਼ਿਕਾਇਤ ਆ ਜਿਹੜੀ ਇਸ ਤਰ੍ਹਾਂ ਦੀ ਆਈ ਹੈਗੀ। ਤੇ ਇਹਦੇ ਵਿੱਚ ਉਹ ਕਹਿ ਰਹੇ ਲੜਕੀਆਂ ਨੇ ਆਪਣੀ ਸ਼ਿਕਾਇਤ ਦੇ ਵਿੱਚ ਲਿਖਿਆ ਵੀ ਲੜਕੇ 3 ਜਾਂ 4 ਸਾਲ ਉਹਨਾਂ ਦੇ ਨਾਲ ਲਿਵ ਇਨ ਰਿਲੇਸ਼ਨਸਿਪ ਦੇ ਵਿੱਚ ਇਕੱਠੇ ਰਹਿਣ ਤੋਂ ਬਾਅਦ ਹੁਣ ਉਹਨਾਂ ਦੇ ਨਾਲ ਵਿਆਹ ਕਰਾਉਣ ਤੋਂ ਇਨਕਾਰ ਆ ਜਿਹੜੇ ਕਰ ਰਹੇ ਨੇਗੇ। ਸੋ ਇਹਦੇ ਵਿੱਚ ਇਹ ਵੀ ਹੈ ਵੀ ਜਦੋਂ ਇਹ ਲੜਕੀਆਂ ਮਤਲਬ ਉਮਰ ਆ ਇਹਨਾਂ ਦੀ ਵਿਆਹ ਤੋਂ ਵੀ ਇਸ ਤਰ੍ਹਾਂ ਆ, ਵਿਆਹ ਦੀ ਉਮਰ ਤੋਂ ਅੱਗੇ ਲੰਘ ਜਾਂਦੀਆਂ ਨੇਗੀਆਂ, ਤੇ ਉਸ ਤਰ੍ਹਾਂ ਇਹਨਾਂ ਨੂੰ ਉਸ ਸਮੇਂ ਇਨਕਾਰ ਕਰ ਦਿੱਤਾ ਗਿਆ। ਤੇ ਇਹਦੇ 'ਚ ਇਹ ਸ਼ਿਕਾਇਤਾਂ ਦੇ ਵਿੱਚ ਇਹ ਵੀ ਹੈ ਵੀ ਬਹੁਤ ਸਾਰੇ ਲੜਕੇ ਤਾਂ ਪਹਿਲਾਂ ਹੀ ਵਿਆਹੇ ਹੋਏ ਸੀਗੇ ਜਿਨ੍ਹਾਂ ਦੇ ਨਾਲ ਇਹ ਲੜਕੀਆਂ ਰਹਿ ਰਹੀਆਂ ਸੀਗੀਆਂ। ਤੇ ਇਹਦੇ ਨਾਲ ਨਾਲ ਬਹੁਤ ਸਾਰੇ ਲੜਕਿਆਂ ਨੇ ਦੋਸ਼ ਲਾਏ ਆ ਕਿ ਇਹ ਜਿਹੜੀਆਂ ਲੜਕੀਆਂ ਨੇ ਇਹਨਾਂ ਦੀਆਂ ਹਰਕਤਾਂ ਉਹਨਾਂ ਦੇ ਫਿੱਟ ਨਹੀਂ ਆ ਰਹੀਆਂ। 2-3 ਸਾਲ ਰਹਿਣ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਨਾਲ ਜ਼ਿੰਦਗੀ ਭਰ ਨਹੀਂ ਰਹਿ ਸਕਦੀਆਂ, ਇਸ ਕਰਕੇ ਉਹ ਉਹਨਾਂ ਦੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦੇ ਹੈਗੇ। ਸੋ ਇਹ ਮਤਲਬ ਜੇ ਆਪਾਂ ਗੱਲ ਕਰੀਏ ਜਿਹੜੀ ਬੀਬੀ ਰਾਜ ਰਾਣੀ ਗਿੱਲ ਹੈ, ਵੋਮੈਨ ਕਮਿਸ਼ਨ ਦੀ ਚੇਅਰਪਰਸਨ ਹੈ, ਉਹਦਾ ਕਹਿਣਾ ਹੈ ਕਿ ਕਲਚਰ ਪੰਜਾਬ ਨੂੰ ਖਾ ਰਿਹਾ ਹੈਗਾ। ਸੋ ਕਿੰਨੀਆਂ ਲੜਕੀਆਂ ਦੀ ਜ਼ਿੰਦਗੀਆਂ ਜਿਹੜੀਆਂ ਬਰਬਾਦ ਕਰ ਦਿੱਤੀਆਂ ਗਈਆਂ ਨੇਗੀਆਂ ਤੇ ਉਹਨਾਂ ਨੇ ਅਪੀਲ ਕੀਤੀ ਹੈ, ਮਹਿਲਾ ਕਮਿਸ਼ਨ ਦੇ ਚੇਅਰਪਰਸਨ ਬੀਬੀ ਰਾਜ ਰਾਣੀ ਗਿੱਲ ਨੇ ਲੜਕੀਆਂ ਨੂੰ ਇਹ ਅਪੀਲ ਕੀਤੀ ਹੈ ਕਿ ਇਹ ਸਾਡੇ ਦੇਸ਼ ਦਾ ਕਲਚਰ ਨਹੀਂ ਹੈ, ਇਹ ਕਲਚਰ ਕਾਫੀ ਜ਼ਿਆਦਾ ਘਾਤਕ ਤੇ ਖਤਰਨਾਕ ਹੈ, ਇਹ ਤੋਂ ਜਿੰਨਾ ਦੂਰ ਰਿਹਾ ਜਾਵੇ ਉਨਾ ਹੀ ਠੀਕ ਆ। ਉਹਨਾਂ ਨੇ ਦੱਸਿਆ ਕਿ ਕਾਨੂੰਨ ਅਨੁਸਾਰ ਉਹ ਲੜਕੀਆਂ ਦੀ ਮਦਦ ਕਰ ਰਹੇ ਆ, ਪਰ ਲੜਕੀਆਂ ਨੂੰ ਖੁਦ ਸੋਚਣਾ ਚਾਹੀਦਾ ਹੈ ਕਿ ਉਹ ਪਰਿਵਾਰਾਂ ਦੇ ਖਿਲਾਫ ਜਾ ਕੇ ਇਹ ਲਿਵ ਇਨ ਰਿਲੇਸ਼ਨ ਦੇ ਵਿੱਚ ਰਹਿਣ ਦਾ ਜਿਹੜਾ ਫੈਸਲਾ ਉਹਨਾਂ ਦਾ, ਇਹ ਕਿੰਨਾ ਗਲਤ ਤੇ ਕਿੰਨਾ ਸੁਸਾਇਟੀ ਨੂੰ ਖਰਾਬ ਕਰਨ ਵਾਲਾ, ਤੇ ਉਹਨਾਂ ਨੂੰ ਖੁਦ ਉਹਨਾਂ ਦੀ ਜ਼ਿੰਦਗੀ ਜਿਹੜੀ ਖਰਾਬ ਕਰਤੀ ਹੈ ਇਸ ਫੈਸਲੇ ਨੇ। ਸੋ ਰਾਜ ਰਾਣੀ ਗਿੱਲ ਨੇ, ਚੇਅਰਪਰਸਨ ਰਾਜ ਰਾਣੀ ਗਿੱਲ ਨੇ ਇਹ ਲੜਕੀਆਂ ਨੂੰ ਅਪੀਲ ਵੀ ਕੀਤੀ ਹੈ ਪੰਜਾਬ ਦੀਆਂ ਨੂੰ ਕਿ ਲਿਵ ਇਨ ਰਿਲੇਸ਼ਨ ਵਾਲੇ ਇਸ ਤਰ੍ਹਾਂ ਦੇ ਜਿਹੜੇ ਵਿਦੇਸ਼ੀ ਕਲਚਰ ਨਾਲ ਸੰਬੰਧਿਤ ਨੇਗੇ, ਸਾਡੇ ਕਲਚਰ ਦਾ ਹਿੱਸਾ ਨਹੀਂ ਹੈ, ਇਸ ਤਰ੍ਹਾਂ ਦੀਆਂ ਜਿਹੜੀਆਂ ਪ੍ਰਥਾਵਾਂ ਨੇ ਇਹ ਤੋਂ ਦੂਰ ਰਿਹਾ ਜਾਵੇ ਤਾਂ ਕਿ ਉਹਨਾਂ ਨੂੰ ਬਰਬਾਦੀ ਦੇ ਦੌਰ ਚੋਂ ਨਾ ਨਿਕਲਣਾ ਪਵੇ। ਸੋ ਅੱਜ ਦੇ ਲਈ ਇੰਨਾ ਹੀ, ਕੱਲ੍ਹ ਫੇਰ ਮਿਲਾਂਗੇ, ਧੰਨਵਾਦ।